ਜਿੱਥੇ ਪੰਜਾਬ ਭਰ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਨਾਭਾ ਸ਼ਹਿਰ ਦੇ ਲੱਗਦੇ ਪਿੰਡ ਅਲਹੋਰਾ ਕਲਾਂ ਦੀ ਪੰਚਾਇਤ ਵੱਲੋਂ ਪਹਿਲੀ ਵਾਰ ਇਸ ਤਿਉਹਾਰ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਅਤੇ ਇਸ ਵਿੱਚ ਬਜ਼ੁਰਗ ਮਾਤਾਵਾਂ ਅਤੇ ਨੌਜਵਾਨ ਮੁਟਿਆਰਾਂ ਤੇ ਛੋਟੇ-ਛੋਟੇ ਬੱਚਿਆਂ ਨੇ ਵੀ ਇਸ ਤੀਆਂ ਦੇ ਮੇਲੇ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਅਤੇ ਬੱਚਿਆਂ ਵੱਲੋਂ ਬੋਲੀਆਂ ਵੀ ਪਾਈਆਂ ਗਈਆਂ। ਤੇ ਪਿੰਡ ਦੇ ਸਰਪੰਚ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਤੀਆਂ ਦਾ ਤਿਉਹਾਰ ਸਾਡੇ ਪਿੰਡ ਵਿੱਚ ਪਹਿਲੀ ਵਾਰ ਮਨਾਇਆ ਜਾ ਰਿਹਾ ਹੈ।
ਅਮਨਦੀਪ ਕੌਰ ਹੈ ਜੀ ਮੇਰਾ ਨਾਮ। ਇਹ ਸਰ ਪਹਿਲੀ ਵਾਰ ਸਾਡੇ ਪਿੰਡ ਦੀ ਪੰਚਾਇਤ ਨੇ ਇਹ ਉਪਰਾਲਾ ਕੀਤਾ। ਮਤਲਬ ਪਹਿਲਾਂ ਕਦੇ ਮਨਾਇਆ ਜਾਂਦਾ ਸੀਗਾ, ਆਪਸ ਦੇ ਵਿੱਚ ਕੁੜੀਆਂ ਛੋਟੇ ਬੱਚੇ ਇਕੱਠੇ ਹੋ ਕੇ ਮਨਾ ਲੈਂਦੇ ਸੀ, ਪਰ ਪਹਿਲੀ ਵਾਰ ਇਹ ਹੋਇਆ ਕਿ ਸਾਨੂੰ ਸਹੁਰਿਆਂ ਤੋਂ ਵੀ ਬੁਲਾਇਆ ਗਿਆ ਫੋਨ ਕਰਕੇ, ਤੇ ਮਤਲਬ ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਪਿੰਡ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਨੇ।
ਕੀ ਨਾਮ ਆਪਣਾ?
ਮੇਰਾ ਨਾਮ ਰਣਵੀਰ ਕੌਰ ਹੈ ਜੀ।
ਅੱਜ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਮੈਂ ਇਹੀ ਜੋ ਕਹਿਣਾ ਚਾਹਾਂਗੀ ਵੀ ਅਸੀਂ ਬਹੁਤ ਖੁਸ਼ ਹਾਂ, ਸਾਨੂੰ ਫਸਟ ਟਾਈਮ ਇੱਥੇ ਬੁਲਾਇਆ ਗਿਆ। ਸਾਡੇ ਸਰਪੰਚ ਸਾਹਿਬ ਨੇ ਜਿਹੜਾ ਇਹ ਉਪਰਾਲਾ ਕਰਿਆ, ਸਾਨੂੰ ਇਹ ਬਹੁਤ ਪਸੰਦ ਆਇਆ। ਤੀਆਂ ਸਾ ਮੈਂ ਲੌਂਗੋਵਾਲ ਤੋਂ, ਸਾਡੇ ਵੀ ਲੱਗਦੀਆਂ ਨੇ ਤੀਆਂ, ਮੈਂ ਹਰ ਵਾਰ ਜਾਂਦੀ ਵੀ ਹਾਂ। ਮੈਨੂੰ ਬਹੁਤ ਚਾਅ ਸੀ ਵੀ ਉਰੇ ਵੀ ਲੱਗਣ, ਪਰ ਇਸ ਵਾਰ ਲੱਗੀਆਂ ਨੇ, ਮੈਨੂੰ ਬਹੁਤ ਵਧੀਆ ਲੱਗਿਆ। ਅਸੀਂ ਸਾਰੇ ਆਏ ਆਂਗੇ। ਸਾਡਾ ਇਹ ਪੁਰਾਣਾ ਸੱਭਿਆਚਾਰ ਆ ਜਿਹੜਾ ਅੱਗੇ ਆਉਣਾ ਚਾਹੀਦਾ ਸੀ, ਤੇ ਇਸ ਵਾਰ ਆਇਆ ਵੀ ਹੈ, ਮੈਨੂੰ ਬਹੁਤ ਵਧੀਆ ਲੱਗਿਆ ਤੇ ਇੱਥੇ ਪ੍ਰੋਗਰਾਮ ਵੀ ਬਹੁਤ ਸੋਹਣਾ ਕਰਿਆ ਗਿਆ ਸਾਡੇ ਸਰਪੰਚ ਸਾਹਿਬਾ ਵੱਲੋਂ।
ਮੇਲਾ ਸਾਡੇ ਪਿੰਡ 'ਚ ਪੰਦਰਾਂ ਸਾਲ ਬਾਅਦ ਸਾਡੀ ਨਵੀਂ ਚੁਣੀ ਪੰਚਾਇਤ ਨੇ ਕਰਵਾਇਆ ਜੀ। ਸਾਡੇ ਨਾਲ ਸਾਡੇ ਭਰਾ ਐਨ ਆਰ ਆਈ ਜਿਹੜੇ ਬਾਹਰੇ ਗਏ ਨੇ, ਸਾਰੇ ਦੇ ਸਹਿਯੋਗ ਨਾਲ ਤੇ ਕਰਵਾਇਆ ਗਿਆ ਜੀ। ਸਾਨੂੰ ਬਹੁਤ ਖੁਸ਼ੀ ਹੈ ਜੀ। ਜਿਵੇਂ ਕਿ ਭੈਣਾਂ ਆਪਣੇ ਵੀਰਾਂ ਦੀ ਖੁਸ਼ੀ ਮੰਨਦੀਆਂ ਨੇ ਕਿ ਇੱਕ ਵੀਰ ਦੇਈਂ ਵੇ ਰੱਬਾ ਸਾਨੂੰ ਰੱਖੜੀ ਬੰਨ੍ਹਣ ਦਾ ਚਾਅ, ਅਤੇ ਇੱਦਾਂ ਸਾਨੂੰ ਵੀ ਸਾਡੀਆਂ ਭੈਣਾਂ ਦਾ ਬਹੁਤ ਚਾਅ ਜੀ ਵੀ ਹਰੇਕ ਭੈਣ ਆਪਣੇ ਵੀਰ ਨੂੰ ਤਰਸਦੀ ਆ, ਅਤੇ ਬਹੁਤ ਖੁਸ਼ੀ ਦੀ ਗੱਲ ਆ ਜੀ। ਅਤੇ ਸਾਡੇ ਭਰਾਵਾਂ ਦਾ ਸਾਡੇ ਨਾਲ ਸਹਿਯੋਗ ਰਿਹਾ ਤਾਂ ਇੱਕਣੇ ਮੇਲੇ ਲੱਗਦੇ ਰਹਿਣਗੇ ਅਤੇ ਪਿੰਡ ਦਾ ਨਾਮ ਰੋਸ਼ਨ।
ਇਸ ਵਿੱਚ ਤਾਂ ਪਹਿਲਾਂ ਇੱਕ ਤਾਂ ਸਾਡੇ ਪੰਚਾਇਤ ਹੋ ਗਈ, ਇੱਕ ਸਾਡੇ ਯਾਰ ਭਰਾ ਜਿਹੜੇ ਕੁਛ ਬਾਹਰ ਨੇ, ਕੁਛ ਉਰੇ ਨੇ, ਜਿਨ੍ਹਾਂ ਦੇ ਸਹਿਯੋਗ ਨਾਲ ਪਹਿਲਾਂ ਮੇਲਾ ਵੀ ਕਰਵਾਇਆ ਗਿਆ ਅਤੇ ਉਸੇ ਸੰਬੰਧ ਵਿੱਚ ਇਸ ਵਾਰ ਭੈਣਾਂ ਦੇ ਕਹਿਣ 'ਤੇ ਉਹਨਾਂ ਨੇ ਤੀਆਂ ਦਾ ਪ੍ਰਸਤਾਵ ਰੱਖਿਆ, ਉਹ ਅਸੀਂ ਸਵੀਕਾਰ ਕੀਤਾ ਵੀ ਉਸੇ ਨਾਲ ਨਗਰ ਦੀ ਖੁਸ਼ੀ ਦੇ ਨਾਲ ਪੰਚਾਇਤ ਵੱਲੋਂ ਕਰਵਾਇਆ ਗਿਆ ਜੀ। ਅਤੇ ਬਾਕੀ ਜੋ ਵੀ ਕੋਈ ਉਹਨਾਂ ਵਾਸਤੇ ਲੰਗਰ ਵੀ ਲਗਾਇਆ ਹੈ, ਕੁਛ ਵੀ ਹੋਵੇ, ਮਤਲਬ ਜਿਵੇਂ ਵੀ ਤੀਆਂ ਦਾ ਤਿਉਹਾਰ ਆ ਤਾਂ ਸਾਨੂੰ ਬਹੁਤ ਖੁਸ਼ੀ ਹੈ, ਸਾਡੀਆਂ ਭੈਣਾਂ ਨਗਰ 'ਚ ਆਈਆਂ ਨੇ ਅਤੇ ਰਲ ਮਿਲ ਕੇ ਸਾਰੇ ਪਰਿਵਾਰ ਰਹਿੰਦੇ ਨੇ ਅਤੇ ਇੱਕ ਟਾਈਮ ਮਿਲਿਆ, ਕਿਉਂਕਿ ਕਾਫੀ ਸਮੇਂ ਬਾਅਦ ਭੈਣਾਂ ਇਕੱਠੀਆਂ ਹੋਈਆਂ ਨੇ, ਕਿਉਂਕਿ ਪਹਿਲਾਂ ਲੰਬੇ ਟਾਈਮ ਤੋਂ ਮੇਲਾ ਤੀਆਂ ਦਾ, ਜਿਹਨੂੰ ਮੇਲਾ ਕਿਹਾ ਜਾਂਦਾ ਨਾ, ਉਹ ਨਹੀਂ ਲੱਗ ਰਿਹਾ ਸੀ ਅਤੇ ਉਹਨਾਂ ਦੇ ਇੱਛਕ ਦੀ, ਕਿਉਂਕਿ ਬਹੁਤ ਟਾਈਮ ਹੋ ਗਿਆ, ਕੁਛ ਭੈਣਾਂ ਬਾਹਰ ਚਲੇ ਗਈਆਂ ਅਤੇ ਕੁਛ ਉਰੇ ਨੇ, ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਜੋ ਮੇਲਾ ਇਸ ਹਰ ਸਾਲ ਇਸੇ ਤਰ੍ਹਾਂ ਲੱਗਦਾ ਰਹੇ, ਸੁੱਖ ਸ਼ਾਂਤੀ ਨਾਲ ਲੱਗਦਾ ਰਹੇ। ਅਸੀਂ ਸਾਰੀਆਂ ਭੈਣਾਂ ਦਾ, ਜਿੰਨੀ ਵੀ ਆਈਆਂ ਨੇ ਸਾਡੀਆਂ ਕੋਈ ਵੀ ਰਿਸ਼ਤੇਦਾਰ, ਸਭ ਦਾ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਮੇਲਾ ਪੂਰਾ ਚੜ੍ਹੇਗਾ ਜੀ।